ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਬਹੁਤ ਸੋਹਣੀ ਤੇ ਦਿਲਚਸਪ ਕਹਾਣੀ ਲੈ ਕੇ ਆਏ ਹਾਂ, ਸਿੱਖਿਆ ਯੋਗ ਕਹਾਣੀ ਲੈ ਕੇ ਆਏ ਹਾਂ। ਜਿਵੇਂ ਤੁਸੀਂ ਪਹਿਲਾਂ ਵੀ ਆਪਣੀਆਂ ਕਹਾਣੀਆਂ ਨੂੰ ਬਹੁਤ ਸਾਰਾ ਪਿਆਰ ਦਿੱਤਾ ਹੈ ਤੇ ਆਸ ਕਰਦੇ ਹਾਂ ਇਸ ਕਹਾਣੀ ਵੀ ਨੂੰ ਵੀ ਬਹੁਤ ਸਾਰਾ ਪਿਆਰ ਦਿਓਗੇ ਤੇ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਊਗੀ। ਕਹਿੰਦੇ ਵੀ ਦੱਖਣ ਭਾਰਤ ਦੇ ਏਰੀਏ 'ਚ ਇੱਕ ਸਾਧੂ ਮਹੰਤ ਜੀ ਰਹਿੰਦੇ ਸਨ। ਸਾਧੂ ਮਹੰਤ ਜੀ ਨੇ ਬਹੁਤ ਸਾਧਨਾ ਕਰਨ ਤੋਂ ਬਾਅਦ ਉਹਨਾਂ ਨੂੰ ਭਵਿੱਖ ਜਾਣਨ ਦਾ ਵਰ ਪ੍ਰਾਪਤ ਹੋ ਗਿਆ। ਜਦੋਂ ਭਵਿੱਖ ਜਾਣਨ ਦਾ ਵਰ ਪ੍ਰਾਪਤ ਹੋ ਗਿਆ, ਮਤਲਬ ਕਿ ਸਾਧੂ ਮਹੰਤ ਜੀ ਆਉਣ ਵਾਲਾ ਸਮਾਂ ਦੱਸ ਦਿੰਦੇ ਸੀ ਵੀ ਕਿਸੇ ਇਨਸਾਨ ਦਾ ਕਿਹੋ ਜਿਹਾ ਸਮਾਂ ਆਊਗਾ। ਚਲੋ ਜੀ, ਮਹਾਤਮਾ ਜੀ ਦੀ ਬਹੁਤ ਪ੍ਰਸ਼ੰਸਾ ਹੋਈ, ਬਹੁਤ ਦੂਰੋਂ ਦੂਰੋਂ ਲੋਕ ਉਹਨਾਂ ਲਵੇ ਆਉਣ ਲੱਗ ਗਏ ਆਪਣਾ ਭਵਿੱਖ ਜਾਣਨ ਲਈ ਕਿ ਸਾਡਾ ਆਉਣ ਵਾਲਾ ਕੱਲ੍ਹ ਕਿੱਦਾਂ ਦਾ ਹੋਵੇਗਾ। ਸਾਧੂ ਦੀ ਮਹੱ ਮਹੱਤਵਾ ਦਿਨ ਪ੍ਰਤੀ ਦਿਨ ਪੂਰੇ ਏਰੀਏ 'ਚ ਵੱਧ ਗਈ, ਬਹੁਤ ਦੂਰੋਂ ਦੂਰੋਂ ਲੋਕ ਆਈ ਗਏ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਜਦੋਂ ਮਹਾਤਮਾ ਬੁੱਧ ਜੀ ਆਪ ਬਿਰਧ ਹੋ ਗਏ ਤਾਂ ਉਹਨਾਂ ਨੇ ਸੋਚਿਆ ਵੀ ਕਿਉਂ ਨਾ ਮੈਂ ਆਪਣਾ ਭਵਿੱਖ ਜਾਣਾਂ ਕਿ ਮੇਰਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਊਗਾ। ਮਹਾਤਮਾ ਜੀ ਨੇ ਜਦੋਂ ਚਲੋ ਆਪਣੇ ਆਸਣ ਵਿੱਚ ਬੈਠੇ ਜੀ, ਅੱਖਾਂ ਬੰਦ ਕੀਤੀਆਂ ਤੇ ਉਹਨਾਂ ਨੇ ਮਤਲਬ ਕਿ ਦੂਰ ਦ੍ਰਿਸ਼ਟੀ ਨਾਲ ਆਪਣਾ ਅਗਲਾ ਜਨਮ ਦੇਖਿਆ। ਅਗਲੇ ਜਨਮ ਵਿੱਚ ਮਹਾਤਮਾ ਜੀ ਨੇ ਕੀ ਦੇਖਦੇ ਹਨ ਕਿ ਉਹ ਇਸ ਜਨਮ ਵਿੱਚ ਮਰਨ ਤੋਂ ਬਾਅਦ ਅਗਲੇ ਜਨਮ ਵਿੱਚ ਸੂਰ ਬਣ ਜਾਂਦੇ ਹਨ ਤੇ ਉਹ ਗੰਦ, ਗੰਦੇ ਨਾਲੇ, ਗੰਦੀਆਂ ਚੀਜ਼ਾਂ ਵਿੱਚ ਸਾਰਾ ਦਿਨ ਮੂੰਹ ਮਾਰਦੇ ਰਹਿੰਦੇ ਹਨ। ਤੇ ਜਦੋਂ ਮਹਾਤਮਾ ਜੀ ਆਪਦੀ ਅੱਖਾਂ ਖੋਲ੍ਹੀਆਂ, ਸਾਧਨਾ ਤੋਂ ਵਾਪਸ ਆਏ, ਉਹਨਾਂ ਨੇ ਮਤਲਬ ਆਪਣੇ ਚੇਲੇ ਨੂੰ ਆਪਣੇ ਕੋਲ ਬੁਲਾਇਆ ਤੇ ਸਾਰੀ ਗੱਲ ਦੱਸੀ ਵੀ ਮੈਂ ਥੋੜ੍ਹੇ ਟਾਈਮ ਬਾਅਦ ਮੈਂ ਇੱਥੇ ਮਤਲਬ ਕਿ ਆਪਣਾ ਸਰੀਰ ਛੱਡ ਜਾਣਾ ਤੇ ਮੇਰੇ ਅਗਲੇ ਜਨਮ ਵਿੱਚ ਮੈਂ ਸੂਰ ਦਾ ਰੂਪ ਧਾਰਨ ਕਰੂੰਗਾ। ਤੇ ਮਹਾਤਮਾ ਜੀ ਨੇ ਚੇਲੇ ਨੂੰ ਕਿਹਾ ਵੀ ਤੂੰ ਐਂ ਕਰੀਂ ਵੀ ਮੈਨੂੰ ਪਛਾਣ ਕੇ ਨਾ ਮੈਨੂੰ ਮਾਰ ਦੀਂ, ਮੈਂ ਗੰਦ 'ਚ ਨਹੀਂ ਮੂੰਹ ਮਾਰਨਾ ਚਾਹੁੰਦਾ। ਤੇ ਚੇਲੇ ਨੇ ਕਿਹਾ, ਕਹਿੰਦੇ ਵੀ ਮਹਾਤਮਾ ਜੀ, ਮੈਂ ਤੁਹਾਨੂੰ ਕਿੱਦਾਂ ਪਛਾਣੂੰਗਾ, ਵੀ ਮੈਨੂੰ ਕੀ ਪਤਾ ਲੱਗੂਗਾ ਵੀ ਤੁਸੀਂ ਕੌਣ ਹੋ, ਕਿਹੜਾ ਰੂਪ ਹੈ ਤੁਹਾਡਾ, ਵੀ ਕਿਹੜੇ ਸੂਰ ਹੋ ਤੁਸੀਂ। ਤੇ ਮਹਾਤਮਾ ਜੀ ਨੇ ਉਹਨੂੰ ਕਿਹਾ ਵੀ ਜਿਹੜਾ ਮੇਰੇ ਮੱਥੇ 'ਤੇ ਇਹ ਨਿਸ਼ਾਨ ਹੈ, ਇਹ ਮੇਰੇ ਅਗਲੇ ਜਨਮ ਵਿੱਚ ਵੀ ਇੱਥੇ ਹੀ ਮੇਰੇ ਮੱਥੇ 'ਤੇ ਹੋਊਗਾ, ਤੂੰ ਇਹ ਪਛਾਣ ਕੇ ਮੈਨੂੰ ਮਾਰ ਦੀਂ। ਚਲੋ ਜੀ, ਮਹਾਤਮਾ ਜੀ ਨੇ ਆਪਣਾ ਸਰੀਰ ਛੱਡਤਾ ਕੁਛ ਟਾਈਮ ਬਾਅਦ ਤੇ ਉਹ ਅਗਲੀ ਜੂਨੀ 'ਚ ਸੂਰ ਬਣ ਗਏ। ਚੇਲੇ ਨੇ ਮਹਾਤਮਾ ਜੀ ਦੀ ਜੋ ਗੱਲ ਉਹਨਾਂ ਨੇ ਕਹੀ ਸੀ ਉਹ 'ਤੇ ਪੂਰਨ ਉਤਰਨ ਵਾਸਤੇ ਥਾਂ ਥਾਂ 'ਤੇ ਗੰਦੇ ਨਾਲਿਆਂ ਨਾਲ ਗ- ਗਲੀਆਂ ਵਿੱਚ ਸੂਰ ਨੂੰ ਭਾਲਦਾ ਫਿਰੀ ਗਿਆ। ਜਿੱਥੇ ਸੂਰਾਂ ਦਾ ਝੁੰਡ ਹੋਵੇ ਉੱਥੇ ਚੇਲਾ ਜਾਇਆ ਕਰੇ। ਬਹੁਤ ਥੱਕ ਹਾਰ ਕੇ ਉਹ ਇੱਕ ਵਾਰ ਜੰਗਲ ਦੇ ਵਿੱਚ ਗਿਆ। ਉੱਥੇ ਇੱਕ ਸੂਰ ਗੰਦ 'ਚ ਮੂੰਹ ਮਾਰ ਰਿਹਾ ਸੀਗਾ। ਜਦੋਂ ਗੰਦ 'ਚ ਮੂੰਹ ਮਾਰੇ, ਚੇਲੇ ਨੇ ਕੀ ਦੇਖਦਾ, ਚੇਲੇ ਨੇ ਜਦੋਂ ਦੇਖਿਆ ਵੀ ਹਾਂ, ਇਹ ਤਾਂ ਉਹੀ ਨਿਸ਼ਾਨ ਆ ਜਿਹੜਾ ਮਹਾਤਮਾ ਜੀ ਨੇ ਮੈਨੂੰ ਦੱਸਿਆ ਸੀਗਾ।
ਤੇ ਜਦੋਂ ਮਹਾਤਮਾ ਜੀ ਜੋ ਸੂਰਜ ਦੇ ਰੂਪ ਵਿੱਚ ਸਨ, ਚੇਲਾ ਉਹਨੂੰ ਮਾਰਨ ਲਈ ਗਿਆ ਤਾਂ ਮਹਾਤਮਾ ਜੀ ਅੱਗੋਂ ਸੂਰ ਬੋਲ ਕੇ ਕਹਿੰਦਾ, ਨਾ ਨਾ ਓਏ ਭਗਤਾ, ਇਹ ਕੰਮ ਨਾ ਕਰੀਂ, ਵੀ ਮੈਨੂੰ ਇਹ ਮੇਰੀ ਜ਼ਿੰਦਗੀ ਮੇਰੀ ਜ਼ਿੰਦਗੀ ਬਹੁਤ ਪਿਆਰੀ ਹੈ, ਵੀ ਜਿੱਥੇ ਜੀਅ ਕਰਦਾ ਉੱਥੇ ਹੀ ਲਿਟ ਜਾਂਦਾ, ਜਿੱਥੇ ਜੀਅ ਕਰਦਾ ਉੱਥੇ ਹੀ ਖਾ ਲੈਣਾ, ਨਾ ਕੋਈ ਟੈਨਸ਼ਨ ਨਾ ਕੋਈ ਫਿਕਰ, ਤੂੰ ਜਾ ਆਪਦੇ ਕੰਮ ਕਰ, ਮੈਂ ਇਹ ਆਪਦੀ ਇਸ ਜ਼ਿੰਦਗੀ 'ਚ ਬਹੁਤ ਖੁਸ਼ ਹਾਂ। ਅਤੇ ਇਹ ਸੁਣ ਕੇ ਚੇਲਾ ਆਪਦੇ ਰਸਤੇ ਚਲਿਆ ਗਿਆ। ਅਤੇ ਇਸ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਕੀ ਮਿਲਦੀ ਹੈ? ਇਸ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਮਿਲੀ ਹੈ ਕਿ ਜੋ ਪਰਮਾਤਮਾ ਨੇ ਜਿਸ ਨੂੰ ਵੀ ਜਿਹਾ ਜਿਹਾ ਵੀ ਰੂਪ ਦਿੱਤਾ, ਹਰ ਆਪਣੇ ਜੀਵਨ ਵਿੱਚ ਖੁਸ਼ ਹੈ। ਜ਼ਰੂਰੀ ਨਹੀਂ ਇਨਸਾਨੀ ਰੂਪ 'ਚ ਵੀ ਖੁਸ਼ ਹੈ। ਜੋ ਚਿੜੀ, ਕੀੜਾ, ਸੱਪ, ਜੋ ਵੀ ਜਿਹੜੀ ਵੀ ਜੂਨੀ ਉਹਨੂੰ ਮਿਲੀ ਹੋਈ ਆ, ਉਹ ਪਰਮਾਤਮਾ ਦੀ ਦੇਣ ਹੁੰਦੀ ਆ, ਪਰਮਾਤਮਾ ਦੀ ਹੀ ਸਭ ਲੀਲਾ ਰਚੀ ਹੁੰਦੀ ਹੈ। ਹਰੇਕ ਜੀਵ ਜੰਤੂ ਆਪਣੀ ਜ਼ਿੰਦਗੀ, ਆਪਣੇ ਜੀਵਨ 'ਚ ਖੁਸ਼ ਰਹਿੰਦਾ ਹੈ ਅਤੇ ਕਦੇ ਵੀ ਜੀਵਾਂ ਨੂੰ, ਉਹ ਬੇਜ਼ਬਾਨਾਂ ਨੂੰ, ਉਹਨਾਂ 'ਤੇ ਜ਼ੁਲਮ ਨਹੀਂ ਕਰਨਾ ਚਾਹੀਦਾ। ਹਰ ਨੂੰ ਆਪਣੀ ਜੀਵਨ ਜੀ ਲੀਲਾ, ਆਪਣਾ ਜੀਵਨ ਸਮਾਂ ਬਹੁਤ ਹੀ ਵਧੀਆ ਲੱਗਦਾ ਹੈ। ਅਤੇ ਕਿੱਦਾਂ ਲੱਗੀ ਆਪਣੀ ਕਹਾਣੀ ਕਹੋ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਭੁੱਲਾਂ ਚੁੱਕਾਂ ਦੀ ਮਾਫੀ, ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।